ਕਿਹੜੀ ਨਸਲ ਹੈ ਇਹ?
ਹੈ ਜੀ?
ਨਸਲ ਕਿਹੜੀ ਹੈ?
ਇਹ ਮੋਹਰਾ ਨਸਲ ਦਾ ਜੀ।
ਮੋਹਰਾ ਨਸਲ।
ਹਾਂਜੀ।
ਤੇ ਖਾਸੀਅਤ ਕੀ ਇਹਦੀ?
ਇਹਦੇ ਧੀਆਂ ਦਾ ਦੁੱਧ ਦਾ ਰਿਕਾਰਡ ਬਹੁਤ ਚੰਗਾ ਆਉਂਦਾ ਜੀ। ਇਹ ਆਪ ਵੀ ਨੌ ਵਾਰੀ ਚੈਂਪੀਅਨ ਰਹਿ ਚੁੱਕਿਆ ਅੰਤਰਰਾਸ਼ਟਰੀ।
ਠੀਕ ਹੈ।
ਤੇ ਇਹਦੇ ਬੱਚੇ ਵਧੀਆ ਆਉਂਦੇ, ਬੱਚੇ ਵੀ ਬਿਊਟੀ 'ਚ ਜਿੱਤ ਗਏ। ਤੇ ਇਹ ਧੀਆਂ ਜਿਹੜੀਆਂ ਇਹਦੀਆਂ ਪਹਿਲੇ ਸੂਏ ਹੀ 20 ਪਲੱਸ ਚੱਲੀ ਜਾਂਦੀਆਂ, ਸਾਰੀਆਂ ਲਾਈਵ ਚਵਾਈਆਂ ਪਈਆਂ ਜੀ।
ਕਿੰਨੀ ਕਿੰਨੀ ਉਮਰ ਹੋਣੀ ਇਹਦੀ ਹੁਣ?
ਹੈਂ ਜੀ?
ਕਿੰਨੀ ਏਜ, ਉਮਰ?
ਇਹਦੀ 9 ਸਾਲਾਂ ਦੀ ਹੈ ਜੀ।
ਕੱਦ ਵਾਹਵਾ ਨਾ ਕੱਦ?
5 ਫੁੱਟ 6 ਇੰਚ ਹੈ ਜੀ।
ਕਿੱਥੇ ਆ ਤੁਹਾਡਾ ਉਹ ਸਿਰਸੇ ਚ ਦੱਸਿਆ ਜੀ?
ਸਿਰਸਾ ਜ਼ਿਲ੍ਹਾ, ਪਿੰਡ ਹੱਸੂ ਜੀ, ਹਰਿਆਣਾ।
ਕਿਹੜਾ ਪਿੰਡ ਆ?
ਹੱਸੂ।
ਹੱਸੂ।
ਹਾਂਜੀ।
ਕਿਆ ਬਾਤ, ਤਕੜੇ ਇਨਾਮ ਜਿੱਤੇ ਹੈ। ਲਓ ਜੀ, ਬਠਿੰਡੇ ਦੇ ਭੁੱਚੋ ਮੰਡੀ ਦੇ ਅਨਾਜ ਮੰਡੀ 'ਚ ਲੱਗਿਆ ਜੀ ਮੇਲਾ, ਕਿਸਾਨ ਮੇਲਾ, ਉੱਤਰੀ ਭਾਰਤ ਦਾ ਵੱਡਾ ਕਿਸਾਨ ਮੇਲਾ ਜੀ। ਤੇ ਇਹਦੇ 'ਚ ਦਿਖਾ ਰਹੇ ਹਾਂ ਅਸੀਂ ਚੈਂਪੀਅਨ ਝੋਟਾ ਜਿਹੜਾ, ਤੇ ਇਹਨਾਂ ਨਾਲ ਗੱਲ ਕਰਾਉਣੇ। ਬਾਈ ਜੀ, ਕੀ ਨਾਂ ਤੇ ਕਿਹੜੀ ਨਸਲ ਆ ਜੀ ਝੋਟੇ ਦੀ ਤੁਹਾਡੇ ਦੀ?
ਇਹ ਜੀ ਮੋਹਰਾ ਨਸਲ ਆ, ਇਹਦਾ ਨਾਮ ਹਿੰਦੁਸਤਾਨ ਝੋਟਾ।
ਹਿੰਦੁਸਤਾਨ।
ਹਾਂਜੀ।
ਕਿੰਨਾ ਕੱਦ ਹੈ ਇਹਦਾ?
ਇਹ ਕੱਦ ਜੀ ਅੰਦਾਜ਼ਾ 5.75 ਫੁੱਟ ਦੇ ਨੇੜੇ ਹੈ।
ਤੇ ਕੀ
ਮਿਣਤੀ ਨਹੀਂ ਕੀਤੀ ਸਹੀ। ਹਾਂ। ਹੁਣ ਅੰਦਾਜ਼ਾ ਲਾਉਂਦੇ ਆ ਵੀ 5-8 ਦੇ ਨੇੜੇ ਹੋਊ।
ਤੇ ਕਿੰਨੀ ਉਮਰ ਹੋਣੀ ਇਹਦੀ ਹੁਣ?
ਇਹ 4.5 ਸਾਲ ਉਮਰ ਹੈ।
4.5 ਸਾਲ ਦਾ। ਤੇ ਕੀ ਖਾਸੀਅਤ ਆ, ਜਿਵੇਂ ਆਪਾਂ ਲਿਖਿਆ ਵੀ ਸੀਮਨ ਅੱਗੇ ਲੈਣ ਲਈ ਸੰਪਰਕ ਕਰੋ, ਜਾਂ ਉਹ ਥੋੜ੍ਹੀ ਜਾਣਕਾਰੀ ਦੇ ਦਿਓ।
ਹਾਂਜੀ, ਸੀਮਨ ਸਾਡੇ ਕੋਲ ਇਹਦਾ ਤਿਆਰ ਆ ਜੀ, ਤੇ 50 ਕਿਲੋਮੀਟਰ ਤੱਕ ਅਸੀਂ ਪਹੁੰਚ ਕਰਦੇ ਹਾਂ ਆਪਦੇ ਕੋਲੋਂ। ਉਦੋਂ ਗਾਂਹ ਤੇ ਆਪਦਾ ਗਾਂਹ ਡਾਕਟਰ ਲੈ ਸਕਦਾ।
ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਵਾਂਦਰ ਡੋਡ ਆ ਜੀ, ਜ਼ਿਲ੍ਹਾ ਮੋਗਾ। ਵਾਂਦਰ ਡੋਡ ਪਿੰਡ ਸਾਡਾ, ਬਰਗਾੜੀ ਸ਼ਹਿਰ ਭਗਤੇ ਭਾਈ ਕੋਲੇ ਰਹਿ ਗਿਆ।
ਹਾਂ, ਨੰਬਰ ਵੀ ਬੋਲ ਦਿਓ ਕੋਈ।
8437589010 ਜੀ, 99144 24354।
ਨਾਮ ਕੀ ਹੈ ਤੁਹਾਡਾ?
ਨਾਮ ਮੇਰਾ ਕਾਲਾ ਸਿੰਘ ਹੈ ਜੀ।
ਤੇ ਇਹ ਤੁਸੀਂ ਚੈਂਪੀਅਨ ਲਿਖਿਆ ਤੁਸੀਂ ਮੂਹਰੇ, ਕਿੱਥੇ ਕਿੱਥੇ ਤੁਸੀਂ ਇਹ ਜਿੱਤ ਚੁੱਕੇ ਆ?
ਇਹ ਜੀ ਸਾਰੇ ਮੇਲਿਆਂ 'ਚ ਚੈਂਪੀਅਨ ਬਣਦਾ। ਹਾਂ। ਕਿਸੇ ਵੀ ਮੇਲੇ ਜਾ ਵੜੀਏ, ਕੋਈ ਨਾ ਕੋਈ ਲੈ ਕੇ ਆਉਂਦਾ।
ਠੀਕ ਹੈ। ਤੇ ਕਿੰਨੇ ਕੁ ਵੱਧ ਗਏ ਇਦੂੰ? ਤੁਹਾਡੇ ਕੋਲੇ ਤਾਂ ਆਉਂਦੇ ਹੀ ਹੋਣੇ ਆ, ਵੀ ਇਹਨਾਂ ਦਾ ਪਰਿਵਾਰ ਕਿੱਡਾ ਕੁ ਵੱਡਾ ਹੋਊਗਾ ਇਹਨਾਂ ਦਾ?
ਪਰਿਵਾਰ ਜੀ ਅਜੇ ਤਾਂ ਇਹਦੇ ਬੱਚੇ ਛੋਟੇ ਹੀ ਆ। ਹਾਂ। ਕੋਈ ਸਾਲ ਦਾ, ਕੋਈ 9 ਮਹੀਨਿਆਂ ਦਾ, ਤੇ ਹੋ ਗਿਆ ਸਵਾ ਕੁ ਸਾਲ ਹੀ ਹੋਇਆ ਜੀ ਸੀਮਨ ਲੈਣ ਲੱਗਿਆ ਨੂੰ ਇਹਨਾਂ ਨੂੰ।
ਠੀਕ ਹੈ।
ਹਾਂ, 3.5 ਸਾਲ ਤੋਂ ਬਾਅਦ ਲਿਆ ਸੀਮਨ ਇਹਦਾ।
ਅੱਛਾ, ਇਹਦੀ ਖੁਰਾਕ ਕੀ ਆ ਹੁਣ? ਤੁਸੀਂ ਵੀ ਸੀਮਨ ਇੱਕ ਜੇ ਚੰਗਾ ਤਾਂ ਹੀ ਹੋਊਗਾ ਜੇ ਖੁਰਾਕ ਵੀ ਆਪਾਂ ਵਧੀਆ ਦੇਵਾਂਗੇ। ਕੀ ਖੁਰਾਕ ਕੀ ਹੋਊਗੀ ਇਹਦੀ?
ਖੁਰਾਕ ਤਾਂ ਜੀ ਫੀਡ ਫੂਡ ਬਣਾਈ ਦੀ ਆ, ਘਰ ਦਾ ਦਾਣਾ ਹੁੰਦਾ, ਬਸ ਖੁੱਲ੍ਹਾ ਪਾਈ ਜਾਈਦਾ। ਅੱਛਾ। ਕਿਹੜਾ ਤੋਲ ਕੇ ਪੈਂਦਾ, ਅਨਪੜ੍ਹ ਦਾ ਹੀ ਕੰਮ ਹੁੰਦਾ।
ਠੀਕ ਹੈ, ਠੀਕ ਹੈ। ਇੱਕ ਮਿੰਟ ਜੀ।
ਬਾਈ ਜੀ, ਇਹ ਕਿਹੜੀ ਨਸਲ ਆ ਜਿਹੜਾ ਆਹ ਇਹ ਵੀ ਝੋਟਾ?
ਇਹ ਥਰਾਜ ਪਿੰਡ ਦਾ ਝੋਟਾ ਜੀ।
ਅੱਛਾ।
ਤੇ ਇਹ ਵਿਰਾਟ ਦਾ ਬੱਚਾ ਹੈ।
ਵਿਰਾਟ ਦਾ?
ਹਾਂ, ਬਹੁਤ ਸੋਹਣਾ ਪਾਲਿਆ ਮੁੰਡਿਆਂ ਨੇ। ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਆ ਤੇ ਹਰਿਆਣੇ ਚੋਂ ਲਿਆਂਦਾ ਵਿਰਾਟ।
ਵਿਰਾਟ ਇੱਕ ਇਹ ਕੀ ਇੱਕ ਕਿਸਮ ਆ?
ਨਹੀਂ ਜੀ, ਉਹ ਝੋਟੇ ਦਾ ਨਾਮ ਵਿਰਾਟ।
ਨਸਲ ਹੈ?
ਝੋਟੇ ਦਾ ਨਾਮ ਵਿਰਾਟ ਆ।
ਇਹਦਾ ਨਾਂ ਰੱਖਿਆ, ਉਹਦਾ ਨਾਂ ਕੀ ਰੱਖਿਆ ਜੀ ਤੁਸੀਂ?
ਉਹਦਾ ਨਾਮ ਹਿੰਦੁਸਤਾਨ ਹੈ ਜੀ।
ਉਹਦਾ ਨਾਂ ਹਿੰਦੁਸਤਾਨ ਝੋਟਾ, ਇਹ ਵਿਰਾਟ।
ਹਾਂ, ਇਹ ਵਿਰਾਟ ਦਾ ਬੱਚਾ ਜੀ।
ਇਹਦਾ ਬੱਚਾ, ਇਹਦਾ ਉਮਰ ਥੋੜੀ ਹੈ ਨਾ?
ਇਹਦਾ 17 18 ਮਹੀਨਿਆਂ ਦਾ ਜੀ।
ਇਹ ਵੀ ਥੋੜੇ ਤੁਸੀਂ ਉਹ ਕਰ ਰਹੇ ਹੋ, ਸਾਰਾ ਪਾਲ ਰਹੇ ਹੋ ਕਿ ਉਹ ਦੂਜੇ ਆ ਜਿਹੜੇ ਤੁਸੀਂ ਦੱਸਿਆ?
ਨਹੀਂ, ਇਹਦਾ ਤਾਂ ਅਲੱਗ ਆ ਜੀ, ਇਹ ਥਰਾਜ ਪਿੰਡ ਤੋਂ।
ਥਰਾਜ ਪਿੰਡ ਆ, ਥਰਾਜ ਜਿਹੜਾ ਭਗਤੇ ਕੋਲੇ ਆ?
ਹਾਂਜੀ ਹਾਂ, ਭਗਤੇ ਕੋਲੇ। ਸਾਡੇ ਸੰਗੀ ਸਾਥੀ ਆ ਇੱਥੇ ਬਣੇ ਆ।
ਉਹਨਾਂ ਦਾ ਕੀ ਨਾਂ?
ਇਕੱਠੇ ਆਏ ਆ।
ਉਹਨਾਂ ਦਾ ਕੀ ਨਾਂ?
ਨਾਮ ਮੁੰਡਾ ਆ ਜਾਊਗਾ ਜੀ ਉਹਦਾ।
ਅਜੇ ਨਵੇਂ ਨਾ ਹੋ ਜਾਊਗਾ। ਠੀਕ ਹੈ, ਠੀਕ ਹੈ, ਚਲੋ ਦੁਬਾਰਾ ਆਉਣੇ ਆਪਾਂ, ਉਹਨਾਂ ਨੂੰ ਵੀ ਮਿਲਦੇ ਆ। ਧੰਨਵਾਦ ਵੀਰ। ਲਓ ਜੀ, ਆਹ ਚੈਂਪੀਅਨ ਝੋਟੇ ਨੂੰ ਜਿਹੜੇ ਮੇਲਿਆਂ ਤੋਂ ਸਨਮਾਨ ਮਿਲੇ ਆ ਜੀ। ਇਹ ਬੇਟਾ ਤੁਹਾਡਾ ਨਾਲ?
ਬੇਟਾ ਸਾਡਾ ਤਾਂ ਗਿਆ ਇੱਧਰ ਜੀ ਉਹਦਾ।
ਚੰਗੀ ਨਸਲ ਦਾ ਹੋਊਗਾ ਤਾਂ ਅੱਗੇ ਜਾ ਕੇ ਜਿਹੜੇ ਉਹਨਾਂ ਦੇ ਬੱਚੇ ਵੀ ਚੰਗੀ ਨਸਲ ਦੇ ਹੋਣਗੇ। ਸੋ ਜਿਹੜਾ ਇਹਦਾ ਨਾਂ ਹਿੰਦੁਸਤਾਨ ਝੋਟਾ ਜੀ ਤੇ ਆਹ ਵਿਰਾਟ ਆ ਜਿਹੜਾ ਦੱਸਿਆ ਜੀ।
ਵਿਰਾਟ ਦਾ ਬੱਚਾ।
ਇਹਦਾ ਬੱਚਾ, ਵਿਰਾਟ ਦਾ ਬੱਚਾ। ਬਹੁਤ ਧੰਨਵਾਦ ਜੀ। ਮੋਹਰਾ, ਮੋਹਰਾ ਨਸਲ, ਰੁਸਤਮ ਮੋਹਰਾ। ਲਓ ਜੀ, ਵਾਹ ਬਈ ਜਵਾਨਾ, ਦੱਸੀ ਕਰਾ ਕੇ ਜਾਣਕਾਰੀ ਕੋਈ ਤੇਰੀ ਕਿਸ ਹੈ। ਆ ਵਾਹ ਵਾਹ, ਤੁਹਾਡਾ ਵੀ ਇਹ ਕੱਢਿਆ ਹਾਲੀ ਲੱਗਦਾ, ਇੱਕ ਸੰਗਦਾ ਜਾ ਸੰਗਿਆ ਨਾ ਕਰੋ।
ਹਾਂ, ਫੇਰ ਹੀ ਫਾਇਦਾ ਹੈਗਾ।
ਅਸੀਂ ਵੀ ਹੁਣ ਅਸੀਂ ਕਿਹੜਾ ਕੁਛ ਤੋਂ ਕੋਈ ਉਹ ਕਰਨਾ, ਇਹ ਤਾਂ ਨਾ ਵੀ ਚੱਲ ਚੀਜ਼ ਹੈ ਉਹ, ਚੰਗੀ ਨਸਲ ਆ।
ਜਾਊਗੇ ਇੱਥੇ ਨੈਟ ਤੇ ਜਾਊਗੀ।
ਹਾਂ, ਮੋਹਰਾ ਹੈ ਇਹ, ਮੋਹਰਾ ਮਸ਼ਹੂਰ ਆ ਇਹ। ਅੱਛਾ, ਮੋਹਰਾ ਦੇ ਆ ਇਹ? ਇਹ ਵੀ ਮੋਹਰਾ ਦੇ ਆ। ਇਹ ਕਿੰਨੀ ਕਿੰਨੀ ਉਮਰ ਦੇ ਆ?
ਆਹ 3 ਮਹੀਨਿਆਂ ਦੀ ਹੋ ਗਈ ਜੀ, ਉਹ 16।
ਤੇ ਕਿਵੇਂ ਖਾਸੀਅਤ ਕੀ ਹੈ ਇਹਦੇ ਚ? ਮੋਹਰਾ ਨਸਲ ਤਾਂ ਬਹੁਤ ਨਾਂ ਹਨਾ?
ਹਾਂਜੀ।
ਤੇ ਇਹ ਹੁਣ ਵੇਚਣ ਵਾਸਤੇ ਲੈ ਕੇ ਆਏ ਕਿਤੇ ਦਿਖਾਉਣ?
ਨਮਾਇਸ਼ ਚ ਆਈਆਂ।
ਹੋਰ ਵੀ ਆ ਤੁਸੀਂ ਕੋਈ ਰੱਖਦੇ ਆ, ਕਿੰਨੇ ਕਾ?
ਹਾਂਜੀ, ਹੈਗੇ 30 ਪਸ਼ੂ ਆ ਜੀ।
20 ਆ? 30। 30 ਕਿੱਥੇ ਆ ਤੁਹਾਡਾ, ਇਹ ਦੱਸਿਓ।
ਖੋਖਰ ਆ ਜੀ, ਖੋਖਰ।
ਖੋਖਰ ਕਿਹੜਾ? ਇੱਕ ਤਾਂ ਇੱਥੇ ਵੀ ਆ ਢੱਡਿਆਂ ਕੋਲੇ।
ਚੌਕ ਕੋਲ ਆ ਜੀ।
ਉਹੀ ਹੋ ਗਿਆ।
ਹਾਂ।
ਅੱਛਾ, ਕੀ ਨਾਂ?
ਸੇਵਕ ਆ ਜੀ ਬਾਈ।
ਸੇਵਕ ਸਿੰਘ।
ਹਾਂ, ਲక్ష్ਮੀ ਡੇਅਰੀ ਫਾਰਮ ਨਾਲ ਜੁੜੇ ਹੋਏ ਆ, ਉਹਨਾਂ ਦੇ ਟੀਕੇ ਵੱਧ ਵਰਤਦੇ ਆ।
ਸਰਜੀਤ ਸਰਪੰਚ ਦੇ ਪਿੰਡ ਦੇ ਹੋ?
ਹਾਂ ਹਾਂ ਬਾਈ।
ਅੱਛਾ ਅੱਛਾ।
ਨਾਲ ਜੀ।
ਇਹ ਮੋਹਰਾ ਕੇ ਨਸਲ ਦੇ ਆ ਵੀ ਹੈ, ਇਹ ਤਾਂ ਨਾਲ ਜਨਮਿਆ ਹੀ ਹੈ।
ਹੱਸਦੇ ਪੈਂਦੇ ਨੇ।
ਤੋਰਿਓ ਤੋਰਿਓ।
ਕਹਿੰਦਾ ਨਾ ਵੀ ਐਂ ਕਰਕੇ
ਇੱਧਰ ਨੂੰ ਲਿਆਓ ਥੋੜਾ ਜਿਹਾ। ਹਾਂ।
ਮਜ਼ਾਕ ਬਣਾਉਣ ਲੱਗੇ ਜਿਹੜੇ ਹੁਣ ਇੱਕ ਬੰਦੇ ਨੇ ਦੋ ਥਾਣੇ ਛੱਡਣੀਆਂ ਨੇ, ਫੁੱਲ ਦੁੱਧ ਤੇ ਗਰਮੀ ਕਰਕੇ।
ਠੀਕ।
ਬੰਦਾ ਵੇਚਦੇ ਕੰਮ।
ਕਿਆ ਬਾਤ। ਲਓ ਜੀ, ਇਹ ਕਿਸਾਨ ਮੇਲਾ ਭੁੱਚੋ ਮੰਡੀ ਦਾ ਜਿਹੜਾ ਤੇ ਅੱਜ ਆਖਰੀ ਦਿਨ ਆ 31 ਅਗਸਤ ਦਾ, ਤੇ ਇੱਥੇ ਜਿਹੜੇ ਆ ਇਹ ਨਸਲਾਂ ਮੋਹਰਾ ਨਸਲ ਦੇ ਅੱਜ ਇਹ ਦਿਖਾ ਰਹੇ ਆ।